ਇਹ ਇੱਕ ਸਿੱਖ ਗੁਰਸਿੱਖ ਭਰਾ ਦਾ ਨੰਗਾ ਸਿਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਗੁਰੂ ਘਰ ਦਾ ਕਬਜ਼ਾ ਜਿਹਾਦੀਆਂ ਤੋਂ ਛੁਡਾਉਣ ਦੇ ਲਈ ਬੜੇ ਲੰਬੇ ਟਾਈਮ ਤੋਂ ਲੜ ਰਿਹਾ ਹੈ। ਔਰ ਇਹਨਾਂ ਜਿਹਾਦੀਆਂ ਨੇ ਗੁਰੂ ਘਰ ਦੇ ਸਰੋਵਰ ਦੇ ਵਿੱਚ ਟੋਭਾ ਬਣਾ ਰੱਖਿਆ ਸੀਗਾ ਲੰਬੇ ਸਮੇਂ ਤੋਂ। ਘਰ ਦੇ ਸਰੋਵਰ ਨੂੰ ਪਿੰਡ ਦਾ ਟੋਭਾ ਬਣਾ ਕੇ ਉਸ ਗੁਰੂ ਘਰ ਦੇ ਸਰੋਵਰ ਦੇ ਵਿੱਚ ਪਿੰਡ ਦੀਆਂ ਟੱਟੀਆਂ ਦਾ ਪਾਣੀ ਪਾਉਂਦੇ ਸੀ ਇਹ ਜਿਹਾਦੀ। ਜਿਹਾਦੀਆਂ ਨੇ ਹੁਣੇ-ਹੁਣੇ ਗੁਰੂ ਘਰ ਤੇ ਹਮਲਾ ਕੀਤਾ ਪਾਕਿਸਤਾਨ ਦੇ ਵਿੱਚ। ਔਰ ਇੱਕ ਆਹ ਜਿਹੜੀਆਂ ਤੁਸੀਂ ਥੱਲੇ ਤਸਵੀਰਾਂ ਦੇਖ ਰਹੇ ਹੋ, ਇਹ ਇੱਕ ਸਿੱਖ ਗੁਰਸਿੱਖ ਭਰਾ ਦਾ ਨੰਗਾ ਸਿਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਗੁਰੂ ਘਰ ਦਾ ਕਬਜ਼ਾ ਜਿਹਾਦੀਆਂ ਤੋਂ ਛੁਡਾਉਣ ਦੇ ਲਈ ਬੜੇ ਲੰਬੇ ਟਾਈਮ ਤੋਂ ਲੜ ਰਿਹਾ ਹੈ। ਔਰ ਇਹਨਾਂ ਜਿਹਾਦੀਆਂ ਨੇ ਗੁਰੂ ਘਰ ਦੇ ਸਰੋਵਰ ਦੇ ਵਿੱਚ ਟੋਭਾ ਬਣਾ ਰੱਖਿਆ ਸੀਗਾ ਲੰਬੇ ਸਮੇਂ ਤੋਂ। ਪਹਿਲੀ ਪਾਤਸ਼ਾਹੀ ਦਾ ਸਥਾਨ ਹੈਗਾ ਸਿਆਲਕੋਟ ਦੇ ਵਿੱਚ ਆ। ਔਰ ਸਾਡੇ ਇਹ ਭਰਾ ਜਿਹੜੇ ਆ ਉਸ ਸਥਾਨ ਦੀ ਸੇਵਾ ਕਰਕੇ ਇਹਨਾਂ ਜਿਹਾਦੀਆਂ ਤੋਂ ਕਬਜ਼ਾ ਛੁਡਾ ਕੇ ਉਹਦੀ ਪਵਿੱਤਰਤਾ ਬਹਾਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਹਦੇ ਫਲ ਦੇ ਵਿੱਚ ਆ ਸਾਡੇ ਭਰਾਵਾਂ ਦੀਆਂ ਸਿਰਾਂ ਤੋਂ ਦਸਤਾਰਾਂ ਲਾਹੀਆਂ ਨੇ, ਇਹਨਾਂ ਦੇ ਕੇਸ ਖੰਡਾਏ ਨੇ, ਇਹਨਾਂ ਨੂੰ ਮਾਰਿਆ ਕੁੱਟਿਆ, ਇਹਨਾਂ ਦੇ ਸਿਰ ਪਾੜੇ ਨੇ। ਤੇ ਮਾਮਲਾ ਕੀ ਆ? ਮਾਮਲਾ ਹੈਗਾ ਸਿਆਲਕੋਟ ਦੇ ਵਿੱਚ ਪਹਿਲੀ ਪਾਤਸ਼ਾਹੀ ਦਾ ਇੱਕ ਗੁਰੂ ਘਰ ਸੀਗਾ। ਉਸ ਗੁਰੂ ਘਰ ਨੂੰ ਪਹਿਲਾਂ ਤਾਂ ਮਟੀਆਮੇਟ ਕੀਤਾ ਹੋਇਆ ਸੀ। ਇਹਨਾਂ ਭਰਾਵਾਂ ਨੇ ਉਸ ਦੀ ਜਗ੍ਹਾ ਲੱਭੀ ਤੇ ਉਸ ਦੀ ਕਾਰ ਸੇਵਾ ਕਰਨ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਉਸ ਗੁਰੂ ਘਰ ਦੇ ਸਰੋਵਰ ਨੂੰ ਪਿੰਡ ਦਾ ਟੋਭਾ ਬਣਾ ਕੇ ਉਸ ਗੁਰੂ ਘਰ ਦੇ ਸਰੋਵਰ ਦੇ ਵਿੱਚ ਪਿੰਡ ਦੀਆਂ ਟੱਟੀਆਂ ਦਾ ਪਾਣੀ ਪਾਉਂਦੇ ਸੀ ਇਹ ਜਿਹਾਦੀ। ਔਰ ਉਦੋਂ ਬਾਅਦ ਉਹ ਭਰਾ ਹੁਣਾਂ ਨੇ ਪਿਛਲੇ ਕਈ ਸਮੇਂ ਤੋਂ, ਲੰਬੇ ਸਮੇਂ ਤੋਂ ਇਹਦਾ ਕਬਜ਼ਾ ਛੁਡਾਉਣ ਦੀ ਕੋਸ਼ਿਸ਼ ਕੀਤੀ, ਕਬਜ਼ਾ ਛੁਡਾਇਆ। ਹੁਣ ਉੱਥੇ ਸੰਗਤ ਦੇ ਸਹਿਯੋਗ ਦੇ ਨਾਲ ਚਾਰ ਦੀਵਾਰੀ ਕਰਦੇ ਪਏ ਸੀ ਤੇ ਉਹ ਚਾਰ ਦੀਵਾਰੀ ਤੁਸੀਂ ਫੋਟੋ 'ਚ ਦੇਖੋਗੇ, ਪਿੱਛੇ ਗੇਟ ਦਿਖਦਾ ਪਿਆ। ਉਹ ਚਾਰ ਦੀਵਾਰੀ ਹੋ ਰਹੀ ਆ, ਉਹ ਗੇਟ ਲੱਗ ਰਿਹਾ। ਇਸ ਨੂੰ ਰੋਕਣ ਦੇ ਲਈ ਜਿਹਾਦੀਆਂ ਨੇ ਇਹਨਾਂ ਭਰਾਵਾਂ ਦੇ ਉੱਤੇ ਹਮਲਾ ਕੀਤਾ, ਇਹਨਾਂ ਦੀਆਂ ਦਮਾਲਿਆਂ ਦੀਆਂ ਬੇਅਦਬੀਆਂ ਵੀ ਕੀਤੀਆਂ, ਇਹਨਾਂ ਨੂੰ ਬੋਲ ਕਬੋਲ ਬੋਲੇ, ਇਹਨਾਂ ਨੂੰ ਵੱਧ ਤੋਂ ਵੱਧ ਗੰਦੇ ਤੋਂ ਗੰਦਾ ਗੰਦ ਬੋਲਿਆ। ਹੁਣ ਇਹ ਭਰਾ ਇਸ ਟਾਈਮ ਪਾਕਿਸਤਾਨ ਦੇ ਸਿਆਲਕੋਟ ਦੇ ਥਾਣੇ ਦੇ ਵਿੱਚ ਬੈਠੇ ਨੇ। ਤੇ ਇਹ ਮੇਰੇ ਭਰਾ ਉਧਰਲੇ ਪਾਸੇ ਤੋਂ ਜਿਨ੍ਹਾਂ ਨੇ ਇਹ ਸਾਰੀ ਇਨਫੋਰਮੇਸ਼ਨ ਮੇਰੇ ਤੱਕ ਪਹੁੰਚਾਈ ਹੈ, ਮੇਰੇ ਨਾਲ ਲਾਈਨ ਤੇ ਨੇ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਕੀ ਹਾਲ ਚਾਲ ਜੀ?
ਕਿਰਪਾ ਜੀ, ਕਿਰਪਾ ਮਹਾਰਾਜ ਦੀ। ਸਿੰਘ ਸਾਹਿਬ, ਜਿਹੜਾ ਆ ਇਹਨਾਂ ਨੇ ਜਿਹਾਦੀਆਂ ਨੇ ਕਰਤੂਤ ਕੀਤੀ ਹੈਗੀ ਆ, ਮੈਂ ਸੰਗਤ ਨੂੰ ਹੁਣੇ ਦੱਸ ਕੇ ਹਟਿਆ ਵੀ ਗੁਰੂ ਘਰ ਦੇ ਸਰੋਵਰ ਦੇ ਵਿੱਚ ਇਹਨਾਂ ਨੇ ਟੋਭਾ ਬਣਾ ਕੇ ਰੱਖਿਆ ਲੰਬੇ ਸਮੇਂ, ਉਹਦੇ ਵਿੱਚ ਗੁਸਲਖਾਨਿਆਂ ਦਾ ਤੇ ਹੋਰ ਮੈਲਾ ਕਚੈਲਾ ਗੰਦਾ ਪਾਣੀ ਇਹ ਪਾਉਂਦੇ ਰਹੇ। ਇਹਦੇ ਬਾਰੇ ਸੰਗਤ ਨੂੰ ਥੋੜ੍ਹਾ ਜਿਹਾ ਜਾਣੂ ਕਰਾਓ ਤਾਂ ਕਿ ਸਾਡੇ ਵਾਲੇ ਇੱਧਰ ਵਾਲੇ ਜਿਹੜੇ ਹੈਗੇ ਉਹਨਾਂ ਦਾ ਵੀ ਥੋੜ੍ਹਾ ਜਿਹਾ ਜ਼ਮੀਰ ਜਾਗੇ।
ਜੀ, ਬੇਨਤੀ ਹੈ ਕਿ ਇਹ ਗੁਰੂ ਘਰ ਜਿਹੜਾ ਪਹਿਲੀ ਪਾਤਸ਼ਾਹੀ ਨਾਲ ਰਿਲੇਟਡ ਹੈਗਾ ਤੇ ਇਹਦਾ ਨਾਮ ਆ ਗੁਰਦੁਆਰਾ ਬੇਰ ਸਾਹਿਬ ਸਿਆਲਕੋਟ।
ਜੀ।
ਤੇ ਇਹ ਗੁਰੂ ਘਰ ਤੇ ਇਹਨਾਂ ਮੁਸਲਮਾਨਾਂ ਵੱਲੋਂ ਕਬਜ਼ਾ ਕੀਤਾ ਗਿਆ ਸੀ ਤੇ ਉਹ ਜਿਹੜਾ ਗੁਰੂ ਘਰ ਦਾ ਸਰੋਵਰ ਸੀ, ਉਹਦੇ ਵਿੱਚ ਪਿੰਡ ਦਾ, ਸਾਨੂੰ ਦੱਸਦਿਆਂ ਨੂੰ ਵੀ ਦੁੱਖ ਵੀ ਹੁੰਦਾ ਤੇ ਸ਼ਰਮ ਵੀ ਆਉਂਦੀ ਹੈਗੀ ਵੀ ਪਿੰਡ ਦਾ ਜਿਹੜਾ ਟਾਇਲਟ ਦਾ ਗੰਦਾ ਪਾਣੀ ਸੀ, ਜੋ ਕੁਝ ਵੀ ਆਪਾਂ ਸੀ।
ਨਹੀਂ, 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 ਇਹਨੂੰ ਰੁਕੋ, ਰੁਕੋ, ਇਹਨੂੰ ਲਪੇਟ ਕਿਉਂ ਵਰਤਦੇ ਹੋ? ਸਿੱਧਾ ਕਹੋ ਕਿ ਟੱਟੀਆਂ ਦਾ ਪਾਣੀ। ਇਹ ਜਿਹੜੇ ਇੱਧਰਲੇ ਸਾਡੇ ਸਿੱਖ ਲਾਮੀ ਬੈਠੇ ਨੇ, ਇਹ ਉਹਨੂੰ ਮਹਿਸੂਸ ਕਰਨ।
ਇਹ ਗੱਲ ਕਹਿੰਦੇ ਆ ਵੀ ਸਾਡਾ ਦਿਲ ਦੁਖਦਾ ਪਾਤਸ਼ਾਹ, ਪਰ ਇਹਨਾਂ ਨੂੰ ਸਿੱਖ ਲਾਮੀਆਂ ਨੂੰ ਨਹੀਂ ਸ਼ਰਮ ਹੈਗੀ, ਇਹਨਾਂ ਵਾਸਤੇ ਇਹ ਚੀਜ਼ ਨਾਰਮਲ ਆ। ਪਰ ਜਿਹੜਾ ਬੰਦਾ ਗੁਰੂ ਮਹਾਰਾਜ ਨਾਲ ਸ਼ਰਧਾ ਭਾਵਨਾ ਰੱਖਦਾ ਉਹਦਾ ਜ਼ੁਬਾਨ ਸੜਦੀ ਹੈ ਪਾਤਸ਼ਾਹ, ਇਹ ਗੱਲ ਕਹਿੰਦੇ ਆ ਤੇ ਦੁੱਖ ਹੁੰਦਾ ਇਸ ਚੀਜ਼ ਤੇ। ਇਸ ਕਰਕੇ ਮੈਂ ਥੋੜਾ ਜਿਹਾ ਫਿਰ ਵੀ ਕੋਸ਼ਿਸ਼ ਕਰਦਾ ਕਿ ਜਿੰਨਾ ਵੀ ਮੈਂ ਆਦਰ ਕਰ ਸਕਾਂ, ਪਰ ਸੱਚ ਦੇ ਨਾਲ ਨਾਲ। ਤੇ ਇਹ ਗੁਰੂ ਘਰ ਤੇ ਇਹਨਾਂ ਨੇ ਅਟੈਕ ਕੀਤਾ ਤੇ ਉਸ ਤੋਂ ਬਾਅਦ ਕਬਜ਼ਾ ਲੈ ਲਿਆ ਤੇ ਆਪਣੇ ਪਾਕਿਸਤਾਨ ਦੇ ਸਿੰਘਾਂ ਨੇ ਕੇਸ ਵੀ ਕੀਤਾ ਤੇ ਆਪ ਵੀ ਲੜੇ। ਉਸ ਤੋਂ ਬਾਅਦ ਉਹ ਕਬਜ਼ਾ ਛੁਡਵਾਇਆ ਤੇ ਬਾਹਰ ਦੇ ਸਿੰਘਾਂ ਨੇ ਤੇ ਟੀਮ ਸਿੰਘ ਗਿੱਲ ਬਾਈ ਨੂੰ ਇੰਡੀਆ ਵਿੱਚ ਤਾਂ ਨਹੀਂ ਜਾਣਦੇ, ਪਰ ਉਹਨਾਂ ਦੀ ਟੀਮ ਦੁਆਰਾ ਸੇਵਾ ਪਹੁੰਚਾਈ ਤੇ ਉਹ ਗੁਰੂ ਘਰ ਤੋਂ ਕਬਜ਼ਾ ਛੁਡਵਾ ਕੇ ਉਹਦੀ ਕੰਧ ਵਗੈਰਾ ਉਸਾਰੀ ਗਈ ਤੇ ਉਹ ਗੁਰੂ ਘਰ ਨੂੰ ਅੰਡਰ ਕੰਟਰੋਲ ਸਿੱਖ ਸੰਗਤ ਦੇ ਕੀਤਾ। ਉਸ ਤੋਂ ਬਾਅਦ ਕੀ ਕਰਦੇ ਇਹ ਹੁਣ ਉੱਠ ਕੇ ਇਹਨਾਂ ਦੇ ਵਿੱਚ ਇੱਕ ਹੈਗਾ ਮੀਆਂ ਸਿਕੰਦਰ ਨਾਂ ਦਾ ਸਿਆਲਕੋਟ ਦਾ ਕਬਜ਼ਾ ਮਾਫੀਆ ਦਾ ਬੰਦਾ, ਜੋ ਮੁਸਲਮਾਨ ਹੈਗਾ, ਤੇ ਇਹਨਾਂ ਦਾ ਕੰਮ ਇਹੀ ਆ ਵੀ ਜੋ ਵੀ ਸਿੱਖਾਂ ਨਾਲ ਜਾਂ ਹਿੰਦੂ ਲੜਕੀਆਂ ਨੂੰ ਚੱਕਣਾ ਤੇ ਉਹਨਾਂ ਨਾਲ ਜਨਾਹ ਕਰਨਾ, ਉਹਨਾਂ ਨੂੰ ਮੁਸਲਮਾਨ ਕਰਨਾ, ਇਹਨਾਂ ਦਾ ਕੰਮ ਹੀ ਇਹ ਹੈ ਜੀ। ਤੇ ਇਹਨਾਂ ਨੇ ਕੀ ਕੀਤਾ, ਹੁਣ ਦੀਵਾਰ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਤੇ ਜੋ ਕਿ ਨੁਕਸਾਨ ਵੀ ਕੀਤਾ। ਤੇ ਉਸ ਤੋਂ ਬਾਅਦ ਜਿਹੜੇ ਉੱਥੇ ਗ੍ਰੰਥੀ ਸਿੰਘ ਸੀਗੇ, ਮਾਫੀ ਚਾਹੁੰਦਾ ਜੀ, ਗ੍ਰੰਥੀ ਸੇਵਾਦਾਰ ਸੀਗੇ ਤੇ ਉਹਨਾਂ ਦੇ ਸੱਟਾਂ ਫੇਟਾਂ ਵੱਜੀਆਂ ਤੇ ਉਸ ਤੋਂ ਬਾਅਦ ਸੰਗਤ ਇਕੱਠੀ ਹੋਈ ਹੈ ਤੇ ਉਹਨਾਂ ਨੇ ਆਪਣੇ ਆਸੇ-ਪਾਸੇ ਦੇ ਸਿੰਘਾਂ ਨੂੰ ਬੁਲਾਇਆ ਗਿਆ ਤੇ ਉਹਦੀ ਵੀਡੀਓ ਵੀ ਇੱਕ ਆਈ ਹੈ, ਸਾਡੇ ਕੁਛ ਸੂਤਰ ਉਹਨਾਂ ਨੇ ਸਾਨੂੰ ਭੇਜੀਆਂ ਵੀਡੀਓ ਕਿ ਆਹ ਦੇਖੋ ਵੀ ਭਾਈ ਸਾਹਿਬ ਇਸ ਤਰੀਕੇ ਨਾਲ ਸਾਡੇ ਤੇ ਅਟੈਕ ਕੀਤਾ ਗਿਆ, ਇਸ ਤਰ੍ਹਾਂ ਉਹਦੀ ਪੱਗ ਉਤਾਰਤੀ ਤੇ ਇਸ ਤਰੀਕੇ ਨਾਲ ਉਹਦੀ ਕੁੱਟਮਾਰ ਕੀਤੀ। ਉਸ ਤੋਂ ਬਾਅਦ ਪੁਲਿਸ ਨੇ ਕੋਲੇ ਗਏ ਤੇ ਪੁਲਿਸ ਨੇ ਜੋ ਵੀ ਸਰਸਰੀ ਹੁੰਦਾ ਹੈਗਾ ਹੁਣ ਬਿਆਨਬਾਜ਼ੀ ਕਰਨ ਵਾਸਤੇ ਵੀ ਤੁਸੀਂ ਰਾਜੀਨਾਮਾ ਕਰ ਲਓ ਤੇ ਪ੍ਰੈਸ਼ਰ ਬਣਾ ਰਹੇ ਆ।
ਮੈਨੂੰ ਪਤਾ ਲੱਗਿਆ ਸੀ ਭਰਾ ਹੁਣੇ ਜਿਹੜੇ ਇਹ ਸੇਵਾ ਕਰਦੇ ਆ, ਜਿਨ੍ਹਾਂ ਦੇ ਨਾਲ ਇਹ ਮਾਰਕੁੱਟ ਹੋਈ ਆ, ਉਹ ਹੁਣ ਸਿਆਲਕੋਟ ਥਾਣੇ 'ਚ ਬੈਠੇ ਸੀਗੇ।
ਤੇ ਇਹਨਾਂ ਤੇ ਪੁਲਿਸ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਦਬਾਅ ਬਣਾਇਆ ਜਾ ਰਿਹਾ ਵੀ ਤੁਸੀਂ ਇੱਕ ਰਾਜੀਨਾਮਾ ਕਰੋ, ਇੱਕ ਆਪਦਾ ਲਾਈਕ ਰਾਜੀਨਾਮਾ ਕਰਕੇ ਇਸ ਮਸਲੇ ਨੂੰ ਰਫਾ ਦਫਾ ਕੀਤਾ ਜਾਵੇ ਤਾਂ ਕਿ ਨਿਊਜ਼ ਬਾਹਰ ਨਾ ਜਾਵੇ। ਤੇ ਜਿਹੜੇ ਸਿੱਖ ਲਾਮੀ ਹੈਗੇ ਜਿਨ੍ਹਾਂ ਦੇ ਅੱਖਾਂ ਤੇ ਪੱਟੀ ਬੰਨੀ ਹੈ ਵੀ ਅਸੀਂ ਪਾਕਿਸਤਾਨ ਨੂੰ ਮਾੜਾ ਨਹੀਂ ਕਹਿ ਸਕਦੇ, ਉਹ ਬੰਦੇ ਜਿੰਦਾਬਾਦ ਜਿੰਦਾਬਾਦ ਕਰਦੇ ਫਿਰਨ। ਤੇ ਜੋ ਹਾਲਾਤ ਚੱਲ ਰਹੇ ਆ ਭਾਈ ਸਾਹਿਬ, ਹੁਣ ਉਹਨਾਂ ਨੇ ਇੱਕ ਸਰਸਰੀ ਤੌਰ ਤੇ ਇੱਕ ਗ੍ਰਿਫਤਾਰੀ ਕੀਤੀ ਉਹਦੀ ਤੇ ਇਹਨਾਂ ਦੇ ਉਲਟਾ ਇਹਨਾਂ ਦੇ ਉੱਪਰ ਹੀ ਕਬਜ਼ਾ, ਇਹਨਾਂ ਤੇ ਅਟੈਕ ਕੀਤਾ ਜਾਂਦਾ ਤੇ ਗੁਰਦੁਆਰਾ ਸਾਹਿਬ ਦੇ ਸਰੋਵਰ ਤੇ ਅਟੈਕ ਕੀਤਾ ਜਾਂਦਾ, ਸਿੰਘਾਂ ਤੇ ਅਟੈਕ ਕੀਤਾ ਜਾਂਦਾ ਤੇ ਹੁਣ ਇਹਨਾਂ ਦੇ ਉੱਪਰ ਦਬਾਅ ਬਣਾਇਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਤੁਸੀਂ ਸਾਡੇ ਨਾਲ ਰਾਜੀਨਾਮਾ ਕਰੋ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਗੱਲ ਇਹ ਆ ਕਿ ਚੂੜੀਆਂ ਪਾ ਲਓ ਬਈ ਸਾਰੇ ਜਾਣੇ, ਬਸ ਇਸ ਤੋਂ ਬਾਅਦ ਮੇਰੇ ਕੋਲ ਤੁਹਾਡੇ ਲਈ ਕੋਈ ਲਫ਼ਜ਼ ਨਹੀਂ ਹੈਗੇ। ਚੂੜੀਆਂ ਪਾ ਲਓ।